ਸਕੂਲਾਂ 'ਚ ਜਦੋਂ ਪ੍ਰੋਗਰਾਮ ਹੁੰਦੇ ਹੁੰਦੇ ਸੀ ਆਜ਼ਾਦੀ ਦੇ?
ਆਜ਼ਾਦੀ ਦੇ ਹੁੰਦੇ ਸੀ, ਛੁੱਟੀ ਹੁੰਦੀ ਸੀ। ਉਦੋਂ ਛੁੱਟੀ ਹੁੰਦੀ ਸੀ।
ਤੁਸੀਂ ਛੁੱਟੀ ਇੰਜੋਏ ਕਰਦੇ ਸੀ, ਤੁਸੀਂ ਉਹ ਵਾਲੇ ਸਟੂਡੈਂਟ ਜਿਹੜੇ ਛੁੱਟੀ ਦਾ ਆਨੰਦ ਲੈਂਦੇ ਸੀ। ਭਗਤ ਸਿੰਘ ਜੀ ਨੂੰ ਜਾਣਦੇ ਹੋ? ਉਹਨਾਂ ਦੀ ਕੁਰਬਾਨੀਆਂ ਜਾਣਦੇ ਹੋ?
ਹੁਣ ਕੀ ਜਾਣਦੇ, ਭੁੱਲ ਭੁੱਲ ਗਏ।
ਭੁੱਲ ਗਏ ਤੁਸੀਂ ਭਗਤ ਸਿੰਘ ਜੀ ਨੂੰ?
ਭੁੱਲ।
ਕਿਉਂ?
ਬਸ ਹੁਣ ਤੁਹਾਨੂੰ ਪਤਾ ਤਾਂ ਹੈ ਹੀ।
ਤਾਂ ਇਹ ਬਾਜ਼ਾਰ ਆ ਬੱਸ ਸਟੈਂਡ ਦੇ ਨਾਲ ਵਾਲਾ, ਤੇ ਆਜੋ ਫਿਰ ਥੋੜੀ ਥੋੜੀ ਮੈਂ ਕਿਹਾ ਮੈਂ ਇੰਟਰੋਡਕਸ਼ਨ ਵੀ ਦੇ ਲਾਂ ਤੇ ਸਵਾਲ ਵੀ ਪੁੱਛ ਲਾਂ। ਹੱਸ ਪਿਆ, ਸੀਰੀਅਸ ਨਹੀਂ ਹੋਣਾ ਇਹਨਾਂ ਨੇ, ਪਰ ਜਵਾਬ ਮੁੰਡੇ ਦੇ ਸਹੀ ਸੀ, ਨੰਬਰ ਲੈ ਗਏ ਮੇਰੇ ਵੱਲੋਂ ਪਾਸ। ਵੀ ਤੁਸੀਂ ਬੈਗ ਚੱਕ ਕੇ ਕਿੱਥੇ ਚੱਲੇ? ਇੱਧਰ ਆ ਜਾਓ, ਇੱਧਰ ਆ ਜਾਓ। ਪਹਿਲਾਂ ਕਾਹਦੇ ਪੇਪਰ ਦੇ ਕੇ ਆਏ?
ਪੇਪਰ ਦੇ ਕੇ ਆਏ ਸੀ। ਪੁਲਿਸ ਦਾ ਜੀ। 15 August ਨੂੰ ਦੇਸ਼ ਆਜ਼ਾਦ ਹੋਇਆ ਸੀ।
ਅੱਛਾ, ਤੇ ਫਿਰ ਛੁੱਟੀ ਕਾਹਦੀ ਹੁੰਦੀ ਹੈ?
ਉਹ ਵੀ ਉਹ ਦੇਸ਼ ਆਜ਼ਾਦ ਹੋਇਆ ਦੀ ਛੁੱਟੀ ਥਾਪੀ ਹੋ ਗਈ ਜੀ।
ਅੱਛਾ, ਛੁੱਟੀ ਆਪੇ ਹੀ ਹੋ ਗਈ।
ਹਾਂਜੀ।
ਨਹੀਂ, ਮੇਰੀ ਗੱਲ ਸੁਣੋ, ਆਜ਼ਾਦੀ ਤੇ ਛੁੱਟੀ ਹੁੰਦੀ ਹੈਗੀ ਤੇ ਫਿਰ ਤੁਸੀਂ ਦੁਕਾਨਾਂ ਖੋਲ ਕੇ ਰੱਖਦੇ ਹੋ?
ਦੇਸ਼ ਦੀ ਜ਼ਿੰਮੇਵਾਰੀ 'ਚ ਫਸੇ, ਸਾਡੀ ਤੇ ਆਹੀ ਜ਼ਿੰਮੇਵਾਰੀ ਹੈ ਜੀ ਆਜ਼ਾਦੀ ਤਾਂ ਸਾਡੀ ਤਾਂ।
ਨਹੀਂ, ਇਹ ਕਿਹੋ ਜਿਹੀ ਜ਼ਿੰਮੇਵਾਰੀ ਪੈ ਗਈ? ਵਿਆਹ ਵੀ ਹੋ ਗਿਆ?
ਵਿਆਹ ਹੋ ਗਏ, ਦੋ ਬੱਚੇ ਵੀ ਹੋ ਗਏ ਆਪਣੇ ਤਾਂ ਜੀ।
ਫਿਰ ਤਾਂ ਜ਼ਿੰਮੇਵਾਰੀ ਭਾਰੀ ਹੈ ਭਾਈ, ਹਨਾ?
ਹਾਂਜੀ, ਤਾਂ ਹੀ ਆਪਾਂ ਆਜ਼ਾਦ ਨਹੀਂ ਅਜੇ ਤੱਕ ਹੋਏ ਜੀ।
ਵੇਚ ਲਿਆ ਸਬਜ਼ੀਆਂ? ਸਬਜ਼ੀਆਂ ਵੇਚ ਲੀਆਂ?
अभी नहीं।
अच्छा, बिकी नहीं अभी। ਅੱਛਾ, ਮੈਨੂੰ ਇਹ ਦੱਸੋ ਵੀ आजादी क्यों मनाते हैं, पता है आपको?
ना।
पता नहीं? आजादी की छुट्टी होती है 15 ਤਰੀਕ।
ਆਜ਼ਾਦੀ ਹਮਾਰਾ ਦੇਸ਼ ਆਜ਼ਾਦ ਹੋਇਆ ਥਾ।
ਆ ਦੇਖੋ, ਇਹ ਜਿੱਤ ਗਏ ਨੇ, ਤੁਹਾਡੇ ਨੰਬਰ ਲੈ ਗਏ ਆ। ਅੱਛਾ ਜੀ, ਮਾੜਾ ਜਿਹਾ ਦੱਸੋ ਵੀ ਇਹ ਛੁੱਟੀ ਕਿਉਂ ਹੁੰਦੀ ਹੈ ਤੇ ਸਾਰਾ ਕੀ ਇਤਿਹਾਸ ਹੈ ਇਹਦਾ?
ਛੁੱਟੀ ਇਹ 15 August ਕਰੇ ਛੁੱਟੀ ਆ ਬਈ ਆਜ਼ਾਦੀ ਮਨਾਉਣ ਵਾਸਤੇ ਸਕੂਲ ਜਾਂ ਬੈਂਕ, ਕਾਲਜ ਸਾਰੇ ਆਪਣੇ ਆਪਣੇ ਝੰਡੇ ਲਹਿਰਾਉਂਦੇ ਆ ਤੇ ਉਸ ਕਰਕੇ ਛੁੱਟੀ ਮਨਾਈ ਜਾਂਦੀ ਹੈ।
ਹਾਂ ਹਾਂ, ਜੀ, ਠੀਕ ਹੈ, ਠੀਕ ਹੈ।
ਬਸ।
ਇਹ ਸਮਝ ਗਏ ਨੇ, ਇਹਨਾਂ ਨੇ ਜਵਾਬ ਪਹਿਲਾਂ ਹੀ ਸਹੀ ਦੇਤਾ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਤਪਾਲ ਹੈ।
ਅੱਛਾ ਸਤਪਾਲ ਜੀ, ਤੁਸੀਂ ਬਠਿੰਡੇ ਦੇ ਰਹਿਣ ਵਾਲੇ ਹੋ?
ਜੈ ਮਾਤਾ ਜੀ ਹਾਂ, ਬਠਿੰਡੇ ਦੇ।
ਕੀ ਬਾਤ ਹੈ ਜੀ, ਕੀ ਬਾਤ ਹੈ। ਸੋ ਇਸੇ ਤਰ੍ਹਾਂ ਮੈਂ ਅੱਗੇ ਸਵਾਲ ਦਾ ਜਵਾਬ ਲੈਣ ਆਈ ਸੀਗੀ। ਸੋ ਆਜ਼ਾਦੀ ਮਨਾ ਰਹੇ ਨੇ ਲੋਕ, ਹਨਾ, ਤਾਂ ਆਪਾਂ ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਇਹ ਜਾਂਦੇ ਆ, ਇਹਨਾਂ ਨੂੰ ਪੁੱਛਦੇ ਆ। ਆਜੋ, ਪਹਿਲਾਂ ਤਾਂ ਇੱਧਰ ਆਜੋ ਨਾ, ਮੈਂ ਇੱਧਰ ਆ ਗੱਲਾਂ ਚੰਗੀਆਂ ਨਹੀਂ ਹੈਗੀਆਂ। ਮੈਨੂੰ ਆਏ ਦੱਸੋ ਵੀ ਤੁਸੀਂ ਬੈਗ ਚੱਕ ਕੇ ਕਿੱਥੇ ਚੱਲੇ? ਇੱਧਰ ਆ ਜਾਓ, ਇੱਧਰ ਆ ਜਾਓ ਪਹਿਲਾਂ।
ਪੇਪਰ ਦੇ ਕੇ ਆਏ ਸੀ।
ਕਾਹਦਾ ਪੇਪਰ ਦੇ ਕੇ ਆਏ ਸੀ?
ਪੁਲਿਸ ਦਾ ਜੀ।
ਅੱਛਾ, ਪੁਲਿਸ 'ਚ ਭਰਤੀ ਹੋਣਾ?
ਹਾਂ ਜੀ।
ਅੱਛਾ, ਤੇ ਮੈਨੂੰ ਆਏ ਦੱਸੋ, ਪੁਲਿਸ 'ਚ ਦਾ ਭਰਤੀ ਹੋਣਾ, ਉੱਥੇ ਫਿਰ ਪੇਪਰ 'ਚ ਸਵਾਲ ਵੀ ਆਇਆ ਹੋਣਾ, ਉਹ ਕਹਿੰਦੇ ਹੋਣੇ ਵੀ 15 August ਕਾਹਤੋਂ ਮਨਾਈ ਜਾਂਦੀ ਹੈ, ਇਹਦਾ ਪਤਾ ਕੁਛ?
ਹਾਂ ਜੀ, 15 August ਨੂੰ ਦੇਸ਼ ਆਜ਼ਾਦ ਹੋਇਆ ਸੀ।
ਅੱਛਾ, ਤੇ ਫਿਰ ਛੁੱਟੀ ਕਾਹਦੀ ਹੁੰਦੀ ਹੈ?
ਉਹ ਵੀ ਉਹ ਦੇਸ਼ ਆਜ਼ਾਦ ਹੋਇਆ ਦੀ ਛੁੱਟੀ ਥਾਪੀ ਹੋ ਗਈ ਜੀ।
ਅੱਛਾ, ਛੁੱਟੀ ਆਪੇ ਹੀ ਹੋ ਗਈ। ਅੱਛਾ, ਮੈਨੂੰ ਆਏ ਦੱਸੋ ਵੀ ਭਗਤ ਸਿੰਘ ਕੌਣ ਸੀਗੇ?
ਭਗਤ ਸਿੰਘ ਸ਼ਹੀਦ ਸੀ।
ਹੈ ਜੀ?
ਆਪਣੇ ਜਿਹਨੇ ਆਪਣੇ ਦੇਸ਼ ਲਈ ਕੁਰਬਾਨੀ ਦਿੱਤੀ ਸੀ, ਉਹ ਸ਼ਹੀਦ ਸੀ ਜੀ।
ਅੱਛਾ, ਤੇ ਤੁਸੀਂ ਉਹਨਾਂ ਨੂੰ ਪਸੰਦ ਕਰਦੇ ਹੋਗੇ, ਉਹਨਾਂ ਦੀ ਕੁਰਬਾਨੀਆਂ ਸਮਝਦੇ ਹੋ, ਆਜ਼ਾਦੀ ਕਿਵੇਂ ਮਿਲੀ ਸੀਗੀ ਆਪਾਂ ਨੂੰ?
ਹਾਂ ਜੀ। ਹਾਂ ਜੀ, ਬਹੁਤ ਔਖੀ ਮਿਲੀ ਸੀ ਆਜ਼ਾਦੀ ਤਾਂ ਜੀ।
ਅੱਛਾ, ਤੁਸੀਂ ਕਹਿੰਦੇ ਹੋ ਵੀ ਪੰਜਾਬ ਪੁਲਿਸ 'ਚ ਭਰਤੀ ਹੋਣਾ, ਤੇ ਪੰਜਾਬ ਪੁਲਿਸ 'ਚ ਜਾ ਕੇ ਤੁਸੀਂ ਕੀ ਕਰੋਗੇ?
ਪੰਜਾਬ ਪੁਲਿਸ 'ਚ ਜਾ ਕੇ ਸੇਵਾ ਕਰਾਂਗੇ ਜੀ ਗਰੀਬਾਂ ਦੀ।
ਅੱਛਾ, ਦੂਜੂ ਸੇਵਾ ਤਾਂ ਨਹੀਂ ਕਰਨੀ ਕਿਤੇ?
ਨਾ ਨਾ ਜੀ।
ਦੇਖ ਲਓ ਕਿਤੇ।
ਨਾ ਨਾ ਜੀ।
ਹਾਂ।
ਜਮੀ ਨਹੀਂ।
ਅੱਛਾ, ਤੇ ਜੇ ਕੋਈ ਬੰਦਾ ਚੋਰ ਹੋਇਆ ਜਾਂ ਕੋਈ ਏਦਾਂ, ਫਿਰ ਉਹਨੂੰ ਤੁਸੀਂ ਕਿਵੇਂ ਸਮਝਾਓਗੇ? ਕੁੱਟ ਕੇ ਸਮਝਾਓਗੇ ਕਿ ਦੂਜੂ ਆ ਵੀ ਪਿਆਰ ਨਾਲ ਮਨਾਓਗੇ?
ਜੇ ਪਿਆਰ ਨਾਲ ਮੰਨਿਆ, ਪਿਆਰ ਨਾਲ ਮਨਾ ਲਾਂਗੇ ਜੀ, ਨਹੀਂ ਕੁੱਟ ਕੇ।
ਤੇ ਫਿਰ ਦੂਜੂ ਲੋਟ।
ਹੋਰ ਜੀ।
ਅੱਛਾ, ਕੀ ਨਾਮ ਆ?
ਸਤਨਾਮ ਸਿੰਘ ਜੀ।
ਸਤਨਾਮ, ਕਿੱਥੋਂ ਆਏ ਹੋ?
ਸੰਗਰੂਰ ਤੋਂ ਜੀ।
ਸੰਗਰੂਰ ਵਾਲੇ ਬਠਿੰਡੇ ਕਿਵੇਂ ਆ ਗਏ ਹੈ?
ਬਠਿੰਡੇ ਪੇਪਰ ਦੀ ਪੁਲਿਸ ਦਾ।
ਅੱਛਾ, ਚੱਲ ਠੀਕ ਹੈ, ਵਧੀਆ ਹੋ ਗਿਆ, ਸੋਹਣਾ ਪੇਪਰ ਹੋ ਗਿਆ?
ਹਾਂ ਜੀ, ਸੋਹਣਾ ਹੋ ਗਿਆ।
ਚੱਲ ਵਧੀਆ, ਚੱਲ ਲੱਗਿਓ ਚੰਗੇ ਪੁਲਿਸ ਵਾਲੇ, ਵਧੀਆ ਹੈ।
ਹਾਂ ਜੀ।
ਠੀਕ ਹੈ।
ਓਕੇ ਜੀ।
ਟੈਸਟ ਦੇਣਾ ਹੈ? ਆ ਜਾਓ ਫਿਰ ਸਵਾਲ ਪੁੱਛੀਏ। ਇਹ ਸਕਦੇ ਨੇ। ਨਹੀਂ, ਮੇਰੀ ਗੱਲ ਸੁਣੋ, ਆਜ਼ਾਦੀ ਬਾਰੇ ਪਤਾ ਤੁਹਾਨੂੰ ਕੁਛ?
ਨਹੀਂ, ਮੈਨੂੰ ਕੁਝ ਨਹੀਂ ਪਤਾ ਮੈਡਮ ਜੀ ਅਜੇ ਤੱਕ।
ਨਹੀਂ, ਤੁਸੀਂ ਆਜ਼ਾਦ ਨਹੀਂ ਹੈਗੇ?
ਨਹੀਂ, ਇਹ ਯਾਦ ਨਹੀਂ ਪਤਾ, ਕਿੱਧਰ ਹੈਗੇ ਆ।
ਅੱਛਾ, ਅੱਗੇ ਨੂੰ ਆ ਜਾਓ।
ਹਾਂਜੀ।
ਨਹੀਂ, ਮੇਰੀ ਗੱਲ ਸੁਣੋ, ਆਜ਼ਾਦੀ ਤੇ ਛੁੱਟੀ ਹੁੰਦੀ ਹੈਗੀ ਤੇ ਫਿਰ ਤੁਸੀਂ ਦੁਕਾਨਾਂ ਖੋਲ ਕੇ ਰੱਖਦੇ ਹੋ?
ਅਸੀਂ ਜ਼ਿੰਮੇਵਾਰੀ 'ਚ ਫਸੇ, ਸਾਡੀ ਤੇ ਆਹੀ ਜ਼ਿੰਮੇਵਾਰੀ ਹੈ ਜੀ ਆਜ਼ਾਦੀ ਤਾਂ ਸਾਡੀ ਤਾਂ।
ਅੱਛਾ, ਨਹੀਂ, ਇਹ ਕਿਹੋ ਜਿਹੀ ਜ਼ਿੰਮੇਵਾਰੀ ਪੈ ਗਈ? ਵਿਆਹ ਵੀ ਹੋ ਗਿਆ?
ਵਿਆਹ ਹੋ ਗਏ, ਦੋ ਬੱਚੇ ਵੀ ਹੋ ਗਏ ਆਪਣੇ ਤਾਂ ਜੀ।
ਅੱਛਾ, ਫਿਰ ਤਾਂ ਜ਼ਿੰਮੇਵਾਰੀ ਭਾਰੀ ਹੈ ਭਾਈ, ਹਨਾ?
ਹਾਂਜੀ, ਤਾਂ ਹੀ ਆਪਾਂ ਆਜ਼ਾਦ ਨਹੀਂ ਹਜੇ ਤੱਕ ਹੋਏ ਜੀ।
ਤੁਸੀਂ ਤਾਂ ਆਜ਼ਾਦੀ ਮਨਾਉਂਦੇ ਨਹੀਂ ਹੋਵੋਗੇ, ਤੁਸੀਂ ਤਾਂ ਗੁਲਾਮ ਹੋ ਗਏ ਫਿਰ, ਹੈਂ?
ਗੁਲਾਮ ਪੱਕੇ ਹੋਏ ਪਏ ਜੀ।
ਅੱਛਾ, ਨਹੀਂ, ਤੁਹਾਨੂੰ ਪਤਾ ਵੀ ਪੜ੍ਹਦੇ ਹੋਵਾਂਗੇ ਛੋਟੇ ਹੁੰਦੇ, ਆਪਾਂ ਖਬਰਾਂ ਦੇਖਦੇ ਹਾਂ ਵੀ ਆਜ਼ਾਦੀ ਕਿਉਂ ਮਨਾਈ ਜਾਂਦੀ ਹੈ, ਆਜ਼ਾਦੀ ਦਾ ਦਿਨ ਕਿਉਂ ਮਨਾਇਆ ਜਾਂਦਾ 15 ਅਗਸਤ?
15 ਅਗਸਤ ਜੀ ਤਾਂ ਹੀ ਮਨਾਇਆ ਜਾਂਦਾ ਜੀ, ਮਹਾਤਮਾ ਗਾਂਧੀ ਦਾ ਕੋਈ ਚੱਲ ਰਿਹਾ ਜੀ ਇਹ। ਉਹਨਾਂ ਕਰਕੇ ਮਨਾਇਆ ਜਾ ਰਿਹਾ ਜੀ 15 ਅਗਸਤ ਕਰਕੇ।
ਮਹਾਤਮਾ ਗਾਂਧੀ ਦਾ ਕੀ ਚੱਲ ਰਿਹਾ ਸੀਗਾ?
ਇਹ ਕਹਿ ਰਹੀ 15 ਅਗਸਤ ਤੱਕ, ਇੱਕ ਮਿੰਟ, ਸੌਰੀ।
ਆ ਜ਼ਰੂਰੀ ਹੋ ਗਏ ਫੋਨ ਅੱਜ ਕੱਲ, ਇਤਿਹਾਸ ਬਾਰੇ ਸਾਨੂੰ ਕੁਝ ਨਹੀਂ ਪਤਾ ਹੈਗਾ। ਸੋ ਸਰਚ ਕਰਕੇ ਦੇਖ ਲਓ। ਜਿਹੜੇ ਪਿੱਛੇ ਖੜੇ ਨੇ, ਇੱਧਰ ਆ ਜਾਓ, ਤੁਹਾਡਾ ਵੀ ਟੈਸਟ ਲੈਣੀ ਹੈ ਮੈਂ। ਵੇਖ ਕਿਵੇਂ ਜਾਂਦੇ ਆ। ਇਹ ਤੇ ਭੁੱਲ ਗਏ ਜੀ, ਬਹਾਨਾ ਲੱਭ ਲਿਆ ਇਹਨਾਂ ਨੇ। ਸੋ ਆ ਜਾਓ, ਅੱਗੇ ਚੱਲ ਗਏ। ਇਹ ਫੋਨ ਵੈਸੇ ਹੀ ਕੰਨ ਤੇ ਲਾ ਲਿਆ ਕਿ ਸੱਚੀ ਬਿਜ਼ੀ ਹੈ?
ਨਹੀਂ ਨਹੀਂ, ਵੈਸੇ ਹੀ ਲਾ ਲਿਆ ਜੀ।
ਅੱਛਾ, ਤੇ ਮੈਨੂੰ ਇਹ ਦੱਸੋ ਵੀ ਆਜ਼ਾਦੀ ਬਾਰੇ ਪਤਾ ਕੁਛ, 15 ਅਗਸਤ ਵਾਲਾ ਦਿਨ?
ਪਤਾ ਹੀ ਹੈ ਜੀ ਬਸ।
ਕੀ ਪਤਾ ਹੈ, ਦੱਸੋ ਤਾਂ ਸਹੀ।
ਆਪਣਾ ਦੇਸ਼ ਆਜ਼ਾਦ ਹੋਇਆ ਸੀ ਜੀ।
ਅੱਛਾ।
ਹਾਂਜੀ।
ਕਿਹਨਾਂ ਤੋਂ ਆਜ਼ਾਦ ਹੋਇਆ ਸੀ?
ਅੰਗਰੇਜ਼ਾਂ ਤੋਂ ਜੀ।
ਅੱਛਾ।
ਹਾਂਜੀ, ਪਰ ਅੱਜ ਵੀ ਦੇਸ਼ ਆਜ਼ਾਦ ਹੀ ਨਹੀਂ ਆਪਣਾ।
ਅੱਛਾ, ਕਿਵੇਂ?
ਕਿਉਂਕਿ ਰਾਜਨੀਤਿਕ ਤੁਹਾਨੂੰ ਪਤਾ ਹੀ ਹੈ ਜੀ, ਕਰੀ ਜਾਂਦੇ ਆ ਰਾਜਨੀਤੀ। ਜਿਹੜੇ ਬੰਦੇ ਪੜ੍ਹੇ ਲਿਖੇ ਜੀ, ਉਹ ਬੇਰੁਜ਼ਗਾਰ ਫਿਰਦੇ ਆ, ਸਿਫਾਰਸ਼ਾਂ ਤੇ ਬੰਦੇ ਰੱਖੀ ਜਾਂਦੇ ਜੀ। ਹੁਣ ਸਾਡੇ ਵਰਗੇ ਪੜ੍ਹ ਲਿਖ ਕੇ ਪੰਜਾਬ ਪੁਲਿਸ ਦੇ ਸਾਰੇ ਐਕਸਲੈਂਟ
ਤੁਸੀਂ ਕੀ ਕਰਿਆ ਹੈਗਾ?
ਹਾਂਜੀ?
ਤੁਸੀਂ ਕੀ ਕਰਿਆ ਪੜ੍ਹਾਈ ਚ?
ਮੈਂ ਵੈਸੇ ਪੜ੍ਹਿਆ ਪਲੱਸ 2, ਪਰ ਪੰਜਾਬ ਪੁਲਿਸ ਦੇ ਪੇਪਰ ਦੇ ਮੈਂ ਹਾਂਜੀ, ਦਿੱਤੇ।
ਦਿੱਤੇ ਸੀ ਪੇਪਰ? ਅੱਛਾ, ਤੇ ਫਿਰ ਕੀ ਬਣਿਆ?
ਪੇਪਰ ਤੋਂ ਰਹਿ ਗਿਆ ਸੀਗਾ।
ਅੱਛਾ, ਤੇ ਫਿਰ ਦੁਬਾਰਾ ਵੀ ਕੋਸ਼ਿਸ਼ ਨਹੀਂ ਕੀਤੀ ਤੁਸੀਂ?
ਇਹਨੇ ਕੀਤਾ ਹੀ, ਦੇ ਕੇ ਆਈ ਯਾਰ ਕਿ ਫਿਰ ਕਰਕੇ ਰਿਜ਼ਲਟ ਨਹੀਂ ਆਈ।
ਅੱਛਾ।
ਹਾਂਜੀ।
ਤੇ ਪੰਜਾਬ ਪੁਲਿਸ 'ਚ ਤੁਸੀਂ ਕਿਹਾ ਵੀ ਤੁਸੀਂ ਭਰਤੀ ਹੋਣਾ ਤੁਹਾਡਾ ਸੁਪਨਾ ਹਨਾ, ਤੇ ਮੈਨੂੰ ਇਹ ਦੱਸੋ ਵੀ ਪੰਜਾਬ ਪੁਲਿਸ 'ਚ ਜਾ ਕੇ ਤੇ ਤੁਸੀਂ ਕਰੋਗੇ ਕੀ?
ਪਹਿਲਾਂ ਤਾਂ ਕ੍ਰਾਈਮ ਨੂੰ ਰੋਕਣਾ ਜੀ, ਜਿਹੜਾ ਨਸ਼ਾ ਵੱਧ ਰਿਹਾ ਆਪਣੇ ਇਹਨਾਂ ਦੇ ਜ਼ਿਆਦੇ।
ਮੰਨਦੇ ਹੋ ਵੀ ਨਸ਼ਾ ਹੈਗਾ?
ਨਸ਼ਾ ਪੂਰਾ ਹੀ ਹੈ ਜੀ, ਪੂਰਾ ਹੀ ਹੈਗਾ। ਕ੍ਰਾਈਮ ਜ਼ਿਆਦੇ ਜੀ, ਕ੍ਰਾਈਮ ਹਜੇ ਕ੍ਰਾਈਮ ਘਟ ਗਏ ਜੀ, ਮਤਲਬ ਕਿ ਚੋਰੀਆਂ ਠੱਗੀਆਂ ਇਹ ਘਟ ਗਈਆਂ, ਪਰ ਜਿਹੜੇ ਨਸ਼ਾ ਉਹ ਵੱਧ ਰਿਹਾ ਜੀ ਆਪਣੇ। ਹਾਂਜੀ।
ਬਿਲਕੁਲ, ਜੇ ਨੌਜਵਾਨ ਪਹਿਲ ਕਰਨਗੇ ਤੇ ਫੇਰ ਹੀ ਸਭ ਠੀਕ ਹੋਣਾ, ਕਿਉਂਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਖਤਮ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ ਨਾ।
ਕੀਤੀ ਜਾ ਰਹੀ ਹੈ ਜੀ, ਕਿਉਂਕਿ ਜਿਹੜੇ ਵੱਡੇ ਸਿਆਸਤੀ ਬੰਦੇ ਜੀ ਉਹ ਛੱਡ ਰਹੇ ਆ, ਮਤਲਬ ਕਿ ਉਹਦੇ ਕਰਕੇ ਨੌਜਵਾਨ ਜਿਹੜੇ ਅੱਧੇ ਮਾੜੇ ਰਾਹ ਤੇ ਚੱਲੀ ਜਾਂਦੇ ਜੀ।
ਕੀ ਬਾਤ।
ਹਾਂਜੀ।
ਬਿਲਕੁਲ, ਬਹੁਤ ਸਹੀ ਗੱਲ ਤੁਸੀਂ ਕਹੀ ਹੈ, ਬਹੁਤ ਚੰਗਾ। ਤੁਹਾਡੇ ਵਰਗੇ ਨੌਜਵਾਨ ਜ਼ਰੂਰ ਹੋਣੇ ਚਾਹੀਦੇ। ਮਿਹਨਤ ਕਰੋ, ਇੱਕ ਦਿਨ ਸਫਲ ਜ਼ਰੂਰ ਹੋਵੋਗੇ। ਧੰਨਵਾਦ ਵੀਰੇ।
Thank you ma'am.
ਸੋ ਦੇਖੋ ਤੁਸੀਂ, ਬਾਜ਼ਾਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ ਪੂਰੀਆਂ। ਆ ਬੈਗ ਟੰਗ ਟੰਗ ਕੇ ਕਿੱਥੇ ਚੱਲੇ ਹੋ? ਤੇ ਇਹ ਹੈ ਜੀ ਦੇਖੋ ਬਠਿੰਡਾ ਦਾ ਬੱਸ ਸਟੈਂਡ ਵਾਲਾ ਥਾਂ, ਕਿਉਂਕਿ ਇੱਥੇ ਹੁਣ ਪਿੰਡਾਂ ਤੋਂ ਇੱਥੇ ਪੜ੍ਹਨ ਲੋਕ ਆਉਂਦੇ ਹੈਗੇ ਬਠਿੰਡੇ ਸ਼ਹਿਰ ਦੇ ਵਿੱਚ, ਤੇ ਕਾਲਜ ਆ ਇੱਥੇ, ਆਇਲਸ ਕਰਦੇ ਨੇਗੇ, ਤੇ ਉਹ ਫਿਰ ਤਾਂ ਕਰਕੇ ਵੀ ਫਿਰ ਇੱਥੋਂ ਦੀ ਜਾਣਾ ਪੈਂਦਾ। ਇਸ ਕਰਕੇ ਇੱਥੇ ਰੌਣਕ ਮੇਲਾ ਇਸੇ ਤਰ੍ਹਾਂ ਲੱਗਿਆ ਰਹਿੰਦਾ। ਇਹ ਬਾਜ਼ਾਰ ਆ ਬੱਸ ਸਟੈਂਡ ਦੇ ਨਾਲ ਵਾਲਾ। ਤੇ ਆਜੋ ਫਿਰ ਥੋੜੀ ਥੋੜੀ ਮੈਂ ਕਿਹਾ ਮੈਂ ਇੰਟਰੋਡਕਸ਼ਨ ਵੀ ਦੇਣਾ ਤੇ ਸਵਾਲ ਵੀ ਪੁੱਛ ਲਾਂ। ਆਈ ਨੇ ਕਿਵੇਂ ਮੂੰਹ ਜਿਹਾ ਸੁੱਟਿਆ ਹੋਇਆ, ਕੀ ਗੱਲ ਹੋ ਗਈ? ਸਕੂਲ ਤੇ ਛੁੱਟੀ ਹੈ?
ਹਾਂਜੀ।
ਸਕੂਲ ਤੋਂ ਛੁੱਟੀ ਹੈ?
ਨਹੀਂ।
ਅੱਛਾ, ਤੇ ਫਿਰ ਤੁਸੀਂ ਕੀ ਕਰਦੇ ਪਏ?
ਕੰਮ 'ਚ ਲੱਗਾ ਹੋਇਆ।
ਕੰਮ ਕਰਦਾ, ਬੜਾ ਸਿਆਣਾ ਮੁੰਡਾ। ਅੱਛਾ, ਮੈਨੂੰ ਇਹ ਦੱਸ, ਕਿਹੜੀ ਕਲਾਸ ਚ ਪੜ੍ਹਦੇ ਹੋ ਤੁਸੀਂ?
ਪਲੱਸ 1।
ਪਲੱਸ 1 ਚ ਪੜ੍ਹਦੇ ਹੋ। ਅੱਛਾ, ਫਿਰ ਤਾਂ 15 ਤਰੀਕ ਦੀ ਛੁੱਟੀ ਹੈ?
ਹਾਂ, ਨਹੀਂ, ਓਪਨ ਭਰੀ ਹੋਈ।
ਅੱਛਾ, ਫਿਰ ਤਾਂ ਹਮੇਸ਼ਾ ਹੀ ਛੁੱਟੀ ਹੈ। ਅੱਛਾ, ਮੈਨੂੰ ਇਹ ਦੱਸੋ ਵੀ 15 ਅਗਸਤ ਕਿਉਂ ਮਨਾਈ ਜਾਂਦੀ ਹੈ?
ਟਿਊਸ਼ਨ ਰੱਖੀ ਹੋਈ। ਹਾਂਜੀ।
15 ਅਗਸਤ ਕਿਉਂ ਮਨਾਉਂਦੇ ਨੇ?
ਆ 15 ਅਗਸਤ ਦੇਸ਼ ਆਜ਼ਾਦ ਹੋਇਆ ਸੀ।
ਬਈ ਵਾਹ, ਲੇਖ ਲਿਖਦੇ ਹੁੰਦੇ ਸੀ ਛੋਟੇ ਹੁੰਦੇ?
ਉਹ ਹੋਰ ਲਿਖਦੇ ਸੀ।
ਅੱਛਾ, ਤੇ ਮੈਨੂੰ ਇਹ ਦੱਸੋ ਵੀ ਭਗਤ ਸਿੰਘ ਕੌਣ ਸੀਗੇ?
ਆਪਣੇ ਦੇਸ਼ ਵਾਸਤੇ ਲੜੇ ਸੀ ਉਹ ਆਪਣੇ। ਭਗਤ ਸਿੰਘ ਜੀ ਦੇਸ਼ ਵਾਸਤੇ ਲੜੇ ਸੀ ਆਪਣੇ।
ਦੇਸ਼ ਵਾਸਤੇ ਲੜੇ ਸੀ, ਉਹਨਾਂ ਨੇ ਸ਼ਹੀਦੀ ਦਿੱਤੀ ਸੀ?
ਹਾਂਜੀ।
ਤੇ ਫਿਰ ਕੀ ਕੀਤਾ ਸੀ, ਗੋਰਿਆਂ ਨੂੰ ਭਜਾਇਆ ਸੀ?
ਹਾਂਜੀ, ਪਰ ਉਹ ਪਹਿਲਾਂ ਉਹ ਹੋ ਗਏ ਸੀ, ਸ਼ਹੀਦ ਹੋ ਗਏ ਸੀ। ਉਸ ਤੋਂ ਬਾਅਦ ਉਹਨਾਂ ਦਾ ਆਪਣਾ ਦੇਸ਼ ਆਜ਼ਾਦ ਹੋਇਆ ਜੀ। ਉਹਨਾਂ ਸ਼ਹੀਦੀ ਦੇਣ ਤੋਂ ਬਾਅਦ ਹੀ ਆਜ਼ਾਦ ਹੋਇਆ।
ਤੁਸੀਂ ਯਾਦ ਰੱਖਦੇ ਹੋ ਵੀ ਭਗਤ ਸਿੰਘ ਵਾਲੀ ਸੋਚ ਹੋਣੀ ਚਾਹੀਦੀ ਹੈ ਸਾਰਿਆਂ ਨੂੰ?
ਹਾਂਜੀ।
ਅੱਛਾ, ਮੈਨੂੰ ਇਹ ਦੱਸੋ ਵੀ ਤੁਸੀਂ ਇੰਨੀ ਛੋਟੀ ਉਮਰ 'ਚ, ਤੁਹਾਨੂੰ ਕਿੰਨੀ ਕਿੰਨੀ ਉਮਰ ਹੈ ਤੁਹਾਡੀ?
18 ਸਾਲ ਦਾ ਹੋਣਾ।
ਅੱਛਾ, 18 ਸਾਲ ਦੇ ਹੋ, ਚਲੋ। ਤੇ ਤੁਸੀਂ ਤੁਹਾਨੂੰ ਕੰਮ ਕਰਨ ਦੀ ਕੀ ਲੋੜ ਪੈ ਗਈ ਵੀ ਤੁਸੀਂ ਕੰਮ ਕਰਦੇ ਹੋਗੇ ਇੱਥੇ?
ਲੋਕਡਾਊਨ ਤੋਂ ਬਾਅਦ ਲੱਗੇ।
ਅੱਛਾ, ਨਹੀਂ ਮਤਲਬ ਕੀ ਮਜਬੂਰੀ ਪੈ ਗਈ ਵੀ ਤੁਸੀਂ ਇੰਨੀ ਛੋਟੀ ਉਮਰ 'ਚ, ਬੱਚੇ ਪੜ੍ਹਦੇ ਆ, ਕਾਲਜ ਸਕੂਲ ਜਾਂਦੇ ਆ, ਤੇ ਤੁਸੀਂ ਫਿਰ ਕੰਮ ਕਾਹਤੋਂ ਕਰਨ ਲੱਗ ਗਏ? ਕਿ ਘਰ ਦੇ ਵਿੱਚ ਕੋਈ ਸਮੱਸਿਆ?
ਘਰ ਮੂੰਹ ਲੱਗ ਗਈ ਘਰ ਦੇ।
ਹੱਸ ਪਿਆ।
ਸੀਰੀਅਸ ਨਹੀਂ ਹੋਣਾ ਇਹਨਾਂ ਨੇ, ਪਰ ਜਵਾਬ ਮੁੰਡੇ ਦੇ ਸਹੀ ਸੀ, ਨੰਬਰ ਲੈ ਗਏ, ਮੇਰੇ ਵੱਲੋਂ ਪਾਸ ਆ।
देश के बारे में मनाते हैं।
अच्छा, देश के बारे में कैसे?
अपनी धरती माता के लिए।
हाँ।
हाँ, स्कूल बच्चे मनाते हैं जी।
धरती माता के लिए मनाते हैं, क्या करते हैं उस दिन, क्या करते हैं?
ये तो नहीं मालूम है जी हमारे।
अच्छा।
हाँ।
आप पढ़े, स्कूल में जाते होते थे? आप कितना पढ़े हो?
कक्षा 3 में पढ़ा हूँ।
कक्षा 3 में। तो 15 अगस्त में स्कूल में छुट्टी होती थी, जब स्कूल में फंक्शन पे लेके जाते थे, वो स्टेडियम में झंडे लहराते थे, मंत्री आते थे वो।
हाँ। हाँ जी, हाँ जी।
हाँ, तो वो क्यों करते थे फिर?
वो भाषण देने के लिए, अच्छा करने के लिए, भारत देश के लिए जाते थे।
अच्छा, देश आजाद हुआ था उस दिन।
हाँ जी, हाँ जी।
हाँ, वो जो गोरे थे ना, गोरे, वो देश के पे कब्जा किया हुआ ਸੀ।
हाँ। अच्छा।
हमको मारते थे, तंग करते थे इंडियन को। फिर उसके लिए हमारे वो शहीदी जो नौजवान थे, उन्होंने बलिदानियां दी है ना।
हाँ जी।
गांधी जी को जानते हो?
हाँ, जानते हैं, जानते हैं गांधी जी को।
अच्छा, कैसे लगते हैं गांधी जी आपको?
बहुत अच्छे लगते हैं।
अभी तो अच्छे लगते हैं क्योंकि नोट पे गांधी जी है ना।
हाँ, गांधी जी।
<laughs> इसलिए सबको अच्छे लगते हैं ना।
गांधी जी।
ठीक है।
मैं बचपन से गांधी जी का देख रहा हूँ।
अच्छा।
स्कूल में, जेल में, कहीं भी होगा, गांधी जी की फोटो लगी होगी।
हाँ।
हाँ, गांधी जी की फोटो लगी।
हाँ, तो फिर आजादी किसने दिलवाई थी हमको?
आज ओ अपना भूल गए, महात्मा गांधी जी ने।
हाँ, तो बाकी और भी स्वतंत्रता सेनानी थे जिन्होंने बलिदान दिया और इस दिन हम छुट्टी मनाते हैं।
अच्छा जी।
हाँ, तो ठीक है ना?
हाँ, ठीक।
बड़े अच्छा जवाब दिया आपने।
ठीक है, ठीक।
ਸਤਿ ਸ਼੍ਰੀ ਅਕਾਲ ਅੰਕਲ ਜੀ, ਕਿੱਦਾਂ, ਠੀਕ ਠਾਕ ਸਾਰੇ? ਅੱਛਾ, ਮੈਂ ਤੇ 15 ਅਗਸਤ ਬਾਰੇ ਪੁੱਛਣ ਆਈ ਸੀਗੀ ਵੀ 15 ਅਗਸਤ ਕਿਉਂ ਮਨਾਉਂਦੇ ਨੇ, ਇਹ ਦੱਸੋ ਮੈਨੂੰ।
ਇਹ ਭਾਈ ਪਤਾ ਨਹੀਂ, ਰੀਤ ਚੱਲੀ ਤੁਰੀ ਹੁੰਦੀ ਹੈ।
ਅੱਛਾ, ਇਹ ਰੀਤ ਐ ਕਿਵੇਂ ਚੱਲ ਗਈ ਰੀਤ?
ਹੈ ਜੀ?
ਰੀਤ ਐ ਕਿਵੇਂ ਚੱਲ ਗਈ?
ਇਹ ਆਜ਼ਾਦੀ ਮਿਲੀ ਸੀ ਕਹਿੰਦੇ।
ਅੱਛਾ।
ਬਸ ਆਜ਼ਾਦ ਹੋਇਆ ਸੀ ਮੁਲਕ ਬਸ।
ਕਿਹਨਾਂ ਤੋਂ ਆਜ਼ਾਦ ਹੋਇਆ ਸੀ ਜੀ?
ਅੰਗਰੇਜ਼ਾਂ ਤੋਂ।
ਅੱਛਾ।
ਇਸ ਕਰਕੇ।
ਅੱਛਾ, ਇਸ ਕਰਕੇ ਤੇ ਫਿਰ ਇਹਨਾਂ ਨੇ ਫਿਰ ਉਹ ਦਿਨ ਮਨਾਉਣਾ ਸ਼ੁਰੂ ਕਰਤਾ, ਫਿਰ ਛੁੱਟੀ ਵੀ ਹੁੰਦੀ ਹੈ ਸਰਕਾਰੀ?
ਹਾਂ, ਸਰਕਾਰੀ ਛੁੱਟੀ।
ਅੱਛਾ।
ਕਈ ਮਹਿਕਮੇ ਦੋ ਛੁੱਟੀਆਂ ਕਰ ਦਿੰਦੇ ਆ, ਕਈ ਇੱਕ ਤਾਂ ਹੁੰਦੀ ਹੈ। ਹਾਂ, ਇਸ ਕਰਕੇ।
ਅੱਛਾ, ਤੇ ਤੁਹਾਨੂੰ ਯਾਦ ਹੋਊਗਾ, ਤੁਸੀਂ ਵੀ ਜਦੋਂ ਪੜ੍ਹਦੇ ਹੁੰਦੇ ਸੀ, ਉਦੋਂ ਤੁਸੀਂ ਜਾਂਦੇ ਹੀ ਹੋਵੋਗੇ ਸਕੂਲਾਂ 'ਚ ਜਦੋਂ ਪ੍ਰੋਗਰਾਮ ਹੁੰਦੇ ਹੁੰਦੇ ਸੀ ਆਜ਼ਾਦੀ ਦੇ?
ਆਜ਼ਾਦੀ ਦੇ ਹੁੰਦੇ ਸੀ, ਛੁੱਟੀ ਹੁੰਦੀ ਸੀ। ਉਦੋਂ ਛੁੱਟੀ ਹੁੰਦੀ ਸੀ।
ਤੁਸੀਂ ਛੁੱਟੀ ਇੰਜੋਏ ਕਰਦੇ ਸੀ, ਤੁਸੀਂ ਉਹ ਵਾਲੇ ਸਟੂਡੈਂਟ ਜਿਹੜੇ ਛੁੱਟੀ ਦਾ ਆਨੰਦ ਲੈਂਦੇ ਸੀ, ਹੈਂ?
ਹਾਂ, ਬਸ।
ਅੱਛਾ।
ਹੁਣ ਵਾਲੇ ਵੀ ਮੁੰਡੇ ਜਵਾਕ ਕਹਿੰਦੇ ਆ ਛੁੱਟੀ ਹੋਵੇ ਬਸ।
ਅੱਛਾ।
ਜਿੰਨੀਆਂ ਵੀ ਲੜਕੀਆਂ ਕੀ ਹੋਰ, ਉਹ ਕਹਿੰਦੀਆਂ ਖੁਸ਼ੀ ਹੈ ਸਾਨੂੰ ਛੁੱਟੀ ਹੋਵੇ।
ਛੁੱਟੀ ਦਾ ਪਤਾ ਹੁੰਦਾ ਨਹੀਂ ਵੀ ਕਿਉਂ ਆ, ਤੇ ਛੁੱਟੀ ਹੋਵੇ ਕਹਿ ਦਿੰਦੇ ਨੇ, ਹੈਂ? ਅੱਛਾ, ਤੇ ਮੈਨੂੰ ਐਂ ਦੱਸੋ ਵੀ ਤੁਸੀਂ ਅੱਜ ਕੱਲ ਨੌਜਵਾਨ ਮੁੰਡੇ ਕੁੜੀਆਂ ਨੂੰ ਦੇਖਦੇ ਹੋ ਤੇ ਬਾਜ਼ਾਰਾਂ 'ਚ ਆਉਂਦੇ ਆ, ਪੜ੍ਹਦੇ ਹੈਗੇ, ਵੀ ਕੀ ਮਾਹੌਲ ਅੱਜ ਦੇ ਟਾਈਮ 'ਚ?
ਬੁਰਾ ਹਾਲ ਹੈ ਜੀ।
ਹਾਂ।
ਐਨ ਬੁਰਾ ਹਾਲ ਆ, ਅੰਤਾ ਬਸ। ਕਿਸੇ ਦੀ ਸੰਗ ਨਹੀਂ, ਸ਼ਰਮ ਨਹੀਂ, ਕੁਛ ਨਹੀਂ ਹੈ।
ਅੱਛਾ।
ਬਸ।
ਤੇ ਕੀ ਅੱਗੇ ਕੀ ਬਣੂਗਾ ਜਾ ਕੇ?
ਬਸ ਬਣਿਆ ਹੀ ਪਿਆ ਜੀ, ਪੰਜਾਬ ਨੂੰ ਖਤਮ ਕਰੀ ਜਾਂਦੇ ਆ।
ਹਰੇਕ ਪਾਰਟੀ ਆਪਦਾ ਆਪਦਾ ਉਹ ਕਹਿੰਦੇ ਆ। ਇੰਨੇ ਤਾਂ ਲੋਕ ਨਿਕਲ ਗਏ ਪੰਜਾਬ ਚੋਂ ਬਾਹਰ, ਜ਼ਮੀਨਾਂ ਵੇਚੀ ਜਾਂਦੇ ਆ, ਕਰੀ ਜਾਂਦੇ ਆ, ਬੁਰਾ ਹਾਲ ਆ।
ਔਖਾ ਨਾ, ਜੇ ਸੋਚਣ ਤੇ ਲੱਗ ਜਾਈਏ ਤਾਂ ਦਿਮਾਗ ਆਏ ਹੋ ਜਾਂਦਾ ਵੀ ਕੀ ਬਣ ਗਿਆ, ਕਿੱਥੋਂ ਤੁਰੇ ਸੀ, ਕਿੱਥੇ ਆ ਗਏ, ਹਨਾ?
ਬਸ ਕੁਛ ਤਾਂ ਮਹਿੰਗਾਈ ਮਾਰ ਦੂ, ਬੇਰੁਜ਼ਗਾਰੀ ਆ, ਕੁਛ ਆ ਗੁੰਡਾਗਰਦੀ।
ਹਾਂ, ਫੇਰ ਆਪਾਂ ਆਜ਼ਾਦ ਨਹੀਂ ਹੈਗੇ ਫਿਰ, ਮੰਨਦੇ ਹੋ ਆਜ਼ਾਦ ਆਪਾਂ?
ਨਹੀਂ, ਬੁਰਾ ਹਾਲ ਆ ਬਸ ਬੇਟੇ, ਬੁਰਾ ਹਾਲ ਆ ਬਸ। ਹੁਣ ਤਾਂ ਕਿਸੇ ਤੋਂ ਮਰਜ਼ੀ ਗੱਲ ਕਰ ਲਓ ਕਿਸੇ ਨਾਲ, ਉਹ ਕਹਿੰਦੇ ਆ ਹੁਣ ਤਾਂ ਅੰਤ ਆਇਆ ਵਾ।
ਹਾਂ, ਬਿਲਕੁਲ, ਗੱਲ ਵਿਚਾਰਨ ਵਾਲੀ ਹੈ ਅੰਕਲ ਜੀ ਦੀ। ਸਤਿ ਸ਼੍ਰੀ ਅਕਾਲ ਜੀ। ਨਹੀਂ ਨਹੀਂ, ਮੈਂ ਜਵਾਬ ਤੁਹਾਡੇ ਤੋਂ ਵੀ ਲੈਣਾ। ਦੇਖੋ, ਤੁਸੀਂ ਛੁੱਟੀ ਲੈਂਦੇ ਨਹੀਂ ਸੀਗੇ? 15 ਅਗਸਤ ਦੀ ਛੁੱਟੀ ਤਾਂ ਤੁਸੀਂ ਲੈਂਦੇ ਹੀ ਹੋਵੋਗੇ।
ਛੁੱਟੀ ਆਉਣੀ ਸੀ, ਠੀਕ ਹੈ।
ਅੱਛਾ, ਤੇ ਫਿਰ 15 ਅਗਸਤ ਦੇ ਦਿਨ ਦੁਕਾਨ ਖੋਲ ਕੇ ਰੱਖਦੇ ਹੋ ਕਿ ਬੰਦ ਕਰਦੇ ਹੋ?
ਖੋਲ ਕੇ ਰੱਖਦੇ।
ਅੱਛਾ ਅੱਛਾ, ਤੇ ਸਰ ਫਿਰ ਹੁਣ ਮੈਨੂੰ ਤੁਸੀਂ ਦੱਸੋ ਵੀ ਦੇਸ਼ ਬਾਰੇ, ਵੀ ਦੇਸ਼ ਆਜ਼ਾਦ ਹੈਗਾ ਵਾਕਈ ਕਿ ਨਹੀਂ ਹੈਗਾ? ਆਪਾਂ 78ਵਾਂ ਮਨਾ ਰਹੇ ਆਂਗੇ ਸੁਤੰਤਰਤਾ ਦਿਵਸ ਜਿਹਨੂੰ ਆਪਾਂ ਕਹਿੰਦੇ ਆ, ਵੀ ਤੁਸੀਂ ਆਪ ਦੇਖੋ ਵੀ ਕਿਵੇਂ ਆ ਮਾਹੌਲ ਇਸ ਟਾਈਮ, ਠੀਕ ਚੱਲ?
ਦੱਸ ਸਾਰਾ ਕੁਝ ਬਸ ਠੀਕ ਹੈ।
ਸੇਮ ਉਹੀ ਵੀ, ਫਿਰ ਵੀ ਦੱਸੋ ਕੁਛ।
ਠੀਕ ਹੈ,
ਮਨ ਦੇ ਵਿੱਚ ਕਈ ਗੱਲਾਂ ਆਉਂਦੀਆਂ ਜੋ
ਬਸ ਕੋਈ ਗੱਲ ਨਹੀਂ।
ਅੱਛਾ, ਭਗਤ ਸਿੰਘ ਜੀ ਨੂੰ ਜਾਣਦੇ ਹੋ? ਉਹਨਾਂ ਦੀ ਕੁਰਬਾਨੀਆਂ ਜਾਣਦੇ ਹੋ ਤੁਸੀਂ?
ਆਪਾਂ ਹੁਣ ਕੀ ਜਾਣਦੇ, ਭੁੱਲ ਭੁੱਲ ਗਏ ਜੀ।
ਭੁੱਲ ਗਏ ਤੁਸੀਂ ਭਗਤ ਸਿੰਘ ਜੀ ਨੂੰ?
ਭੁੱਲ ਗਏ।
ਕਿਉਂ?
ਬਸ ਹੁਣ ਤੁਹਾਨੂੰ ਪਤਾ ਤਾਂ ਹੈ ਜੀ।
ਉਹਨਾਂ ਕਰਕੇ ਤਾਂ ਆਪਾਂ ਨੂੰ ਆਜ਼ਾਦੀ ਮਿਲੀ ਹੈ ਤੇ ਆਪਾਂ ਭੁੱਲ ਗਏ ਉਹਨਾਂ ਨੂੰ। ਤੇ ਕੁਝ ਬੋਲਣਾ ਨਹੀਂ ਚਾਹੁੰਦੇ, ਮਨ ਭਾਵੁਕ ਹੋ ਜਾਊਗਾ ਨਾ ਜੇ ਤੁਸੀਂ ਜ਼ਿਆਦਾ ਗੱਲ ਕਰੋਗੇ। ਸੋ ਕਈ ਜਜ਼ਬਾਤ ਹੁੰਦੇ ਆ ਨਾ, ਤਾਂ ਕਈ ਚੀਜ਼ਾਂ ਨਹੀਂ ਬੋਲੀਆਂ ਜਾਂਦੀਆਂ, ਕਈ ਦਿਲ ਦੇ ਵਿੱਚ ਰਹਿ ਜਾਂਦੀਆਂ ਨੇ, ਕਿਉਂਕਿ ਸਾਡੇ ਕੋਲ ਸ਼ਬਦ ਨਹੀਂ ਹੁੰਦੇ ਉਹ ਚੀਜ਼ ਨੂੰ ਬਿਆਨ ਕਰਨ ਵਾਸਤੇ ਨਾ।